ਪੰਜਾਬ ਦੀ ਨੌਜਵਾਨੀ ਜਿਹੜੀ ਆ ਇਸ ਤਰ੍ਹਾਂ ਨਸ਼ੇ 'ਚ ਮਰ ਰਹੀ ਆ ਨੂੰ ਲੱਗਦਾ 25-26 ਸਾਲ ਦਾ ਘਾਟੋ ਫਰਦਾ ਬੱਚਾ ਵਾ ਔਰ ਇੱਥੇ ਪਿਆਵ ਮਤਲਬ ਕੀੜੀਆਂ ਮਗੋੜਿਆ ਇੰਜੈਕਸ਼ਨ ਪਏ ਨੇ ਲਾ ਕੇ ਦਿਖਾਈ ਦੇ ਰਿਹਾ ਜੋ ਪ੍ਰੀਮੀਅਰ ਵੀ ਐਵੀਡੈਂਸ ਆ ਉਹ ਤੋਂ ਦਿਖਾਈ ਦੇ ਰਿਹਾ ਕਿ ਇੰਜੈਕਸ਼ਨਾਂ ਦੀ ਡੈਪ ਹੋਈਗਾ ਅੱਜ ਨਾਲ ਹੁਣੇ ਇਹ ਸੂਚਨਾ ਮਿਲੀ ਹੈ ਕਿ ਡੈੱਡ ਬਾਡੀ ਜਿਹੜੀ ਆਪਣੇ ਇੱਥੇ ਪਈ ਆ ਹਾਈਵੇ ਤੇ ਨੇੜੇ ਬੈਲਾਵਿਤਾ ਹੋਟਲ ਉਹ ਸੂਚਨਾ ਮਿਲਤੇ ਮੈਂ ਵੀ ਪਹੁੰਚਾ ਇੱਥੇ ਆਣ ਕੇ ਦੇਖਿਆ ਇਹਦੇ ਆਧਾਰ ਕਾਰਡ ਇਹਦਾ ਮਿਲਿਆ ਲੜਕੇ ਦਾ ਅਭੀ ਅਭੀ ਸ਼ਰਮਾ ਅਭੀ ਸ਼ਰਮਾ ਦਾ ਸਾਥ ਨਾ ਆਇਆ ਜੀ ਇਹਦੇ ਫਾਜ਼ ਸਾਹਿਬ ਦਾ ਨਾਮ ਆ ਰਾਮਪਾਲ ਸ਼ਰਮਾ ਇਹ ਗਲੀ ਦੇਵਾ ਸਿੰਘ ਬਾਜ਼ਾਰ ਲੋਹਾਰਾਂ ਵਾਲਾ ਚੌਂਕ ਲక్ష్మణ ਸਰ ਅੰਮ੍ਰਿਤਸਰ ਦਾ ਰਹਿਣ ਵਾਲਾ ਆਧਾਰ ਕਾਰਡ ਦੇ ਮੁਤਾਬਕ ਤੇ ਕੋਈ ਜੜੀ ਨਹੀਂ ਇਹਦੇ ਤੇ ਇਹਦੀ ਵੈਰੀਫਾਈ ਕਰ ਰਹੇ ਆਪਾਂ ਪੀਛ ਕਰ ਰਹੇ ਦੀ ਬੰਦ ਕਿੰਨੇ ਸਰੀੰਜਾ ਵਗੈਰਾ ਇਹਦੇ ਲੱਗੇ ਪਈਆਂ ਨਹੀਂ ਦੇਖ ਰਹੇ ਆ ਸਰਚ ਕਰਦੇ ਆ ਜੋ ਵੀ ਹੋਇਆ ਹੈ ਉਹਦੇ ਮੁਤਾਬਕ ਆਪਾਂ ਕਾਰਵਾਈ ਕਰਨੀ ਉਮਰ तकरीबन ਕਿੰਨੀ ਹੈ तकरीबन ਇਹਦੀ 27 26 27 ਸਾਲ ਦੀ ਏਜ ਹੈ ਲੜਕੇ ਦੀ ਬਾਕੀ ਇਹਦੇ ਪਰਿਵਾਰ ਨਾਲ ਹੀ ਸੰਬੰਧ ਕਾਇਮ ਕਰ ਰਹੇ ਆ ਉਸ ਤੋਂ ਬਾਅਦ ਆਪਾਂ ਜੋ ਵੀ ਇਨਵੈਸਟੀਗੇਸ਼ਨ ਚਾਊਗਾ ਆਪਾਂ ਉਹਨੂੰ ਆ ਸਵੇਰੇ ਸਵੇਰੇ ਜਿਹੜਾ ਵਾ ਇਹ ਜੀਐਸਟਾਰ ਦੇ ਸਾਹਮਣੇ ਅਪਜੋਇਡ ਸਾਈਟ ਤੇ ਟਰੱਕ ਲਿਆ ਇਥੇ ਕਿ ਨੌਜਵਾਨ ਪਿਆ ਵਾ ਕੀ ਨਾਂ ਲਈਦਾ ਇੰਜੈਕਸ਼ਨ ਉਹਦੇ ਨਾਲ ਡਿਗਰੇ ਉੱਤੇ ਕਿਨ ਲਾ ਆ ਬੈਨ ਲੱਗਦਾ ਡੈਥ ਹੋ ਚੁੱਕੀ ਆ ਉਹਦੀ ਔਰ ਕਾਫੀ ਦਿਨ ਹੋ ਗਿਆ ਪੁਲਿਸ ਨੂੰ ਫੋਨ ਕੀਤਾ ਆਪਾਂ ਲਾਤਾ ਘੰਟਾ ਹੋ ਗਿਆ ਵਾ ਹਾਲ ਤੱਕ ਪੁਲਿਸ ਅਧਿਕਾਰੀ ਆਇਆ ਨਹੀਂ ਆਉਣ ਦੇ ਨੇ ਪੰਜਾਬ ਦੀ ਨੌਜਵਾਨੀ ਜਿਹੜੀ ਆ ਇਸ ਤਰ੍ਹਾਂ ਨਸ਼ੇ 'ਚ ਮਰ ਰਹੀ ਆ ਮੈਨੂੰ ਲੱਗਦਾ 25 26 ਸਾਲ ਤੋਂ ਘਾਟੋ ਫਰਦਾ ਬੱਚਾ ਵਾ ਔਰ ਇੱਥੇ ਪਿਆਵ ਮਤਲਬ ਕੀੜੀਆਂ ਮਕੋੜਿਆ ਆ ਲਗਦਾ ਹੈ ਲਾਗੇ ਜਾ ਕੇ ਦਾ ਪਿੰਡ ਦਾ ਕਿਧਰ ਆਹ ਬੜੇ ਲੋਕਾਂ ਨੂੰ ਆਪਾਂ ਫੋਟੋ ਕਾਟਾ ਪੰਨਿਆ ਵਾ ਤੇ ਲੋਕ ਜਿੰਨੇ ਵੀ ਆਏ ਸਭ ਨੂੰ ਪਛਾਣ ਕਰਾਉਣ ਦੀ ਕੋਸ਼ਿਸ਼ ਕੀਤੀ ਹਾਲ ਤਾਂ ਕਿ ਪਛਾਣ ਚ ਨਹੀਂ ਆਇਆ ਤਾਂ ਹੀ ਆਪਾਂ ਖੜੇ ਆਂ ਕਿ ਪੁਲਿਸ ਆ ਜੇ ਔਰ ਆਪਣੀ ਕਾਰਵਾਈ ਕਰ ਲੇ ਜੇ ਆਪਾਂ ਉਸ ਤੋਂ ਬਾਅਦ ਜਿਹੜੀ ਜਿਹਦੀ ਜੀਵਨ ਤਲਾਸ਼ ਵੀਰ ਲਈ ਜੋ ਉਧਾਰ ਕਾਟ ਜੋ ਮਿਲੂਗਾ ਦੇ ਕੋ ਉਤੋਂ ਆਪਾਂ ਨੂੰ ਪਤਾ ਲੱਗ ਸਕਦਾ ਵੀ ਕਿੱਥੋਂ ਦਾ ਹੈ ਇਹ ਮੌਤ ਕਿਵੇਂ ਹੋਈ ਟੈਨ ਇੰਜੈਕਸ਼ਨ ਪਏ ਨੇ ਲਾਗੇ ਦਿਖਾਈ ਦੇ ਰਿਹਾ ਜੋ ਹੈ ਪ੍ਰੀਮੀਅਰ ਦੇ ਐਵੀਡੈਂਸ ਤੋਂ ਦਿਖਾਈ ਦੇ ਰਿਹਾ ਕਿ ਇੰਜੈਕਸ਼ਨ ਨਾਲ ਦੀ ਡੈਥ ਹੋਈ ਆ ਦੋ ਇੰਜੈਕਸ਼ਨ ਲਾ ਕੇ ਪਏ ਇੱਕ ਲੱਗਾ ਵਾ ਇੱਕ ਜ ਕਿਨੇ ਵੀ ਪਤਾ ਲੱਗਾ ਸੀ ਤੁਹਾਨੂੰ ਇਹ ਮੈਨੂੰ ਪਤਾ ਲੱਗਾ ਕੋਈ 8:30 8:00 ਦੇ ਨਾਲ ਪਤਾ ਲੱਗਾ ਤੇ ਆਪਾਂ ਇੱਥੇ ਆਏ ਆ ਜਿਹੜੇ ਸੈਰ ਕਰਦੇ ਬੰਦੇ ਉਹਨਾਂ ਵੇਖਿਆ ਕੋਈ ਰਾਈਗਰ ਜਾਂ ਡਿਆਨ ਦੱਸਿਆ ਵੀ ਆਹ ਗੱਲ ਆ ਵੀ ਇੱਥੇ ਬੰਦਾ ਪਿਆ ਵਾ ਮੈਂ ਆਣ ਕੇ ਪੁਲਿਸ ਨੂੰ ਕਾਲ ਕੀਤੀ ਕਿ ਨਾਲ ਦਾ ਕਿ ਵੀ ਆਓ ਇੱਥੇ ਆਹ ਗੱਲ ਆ ਤੇ ਪਰ ਹਾਲ ਤੱਕ ਆਇਆ ਕੋਈ ਨਹੀਂ ਆਸੀਂ ਨੇ ਹੁਣੇ ਇਹਨੂੰ ਪਤਾ ਲੱਗਾ ਫੋਨ ਕੀਤਾ ਇੱਥੋਂ ਕਿ ਇੱਥੇ ਇੱਕ ਮੁੰਡਾ ਵਾ ਕੋਈ 20 25 ਸਾਲ ਦਾ ਵਾ ਤੇ ਨਸ਼ੇ ਨਾਲ ਉਹਦੀ ਡੈਥ ਹੋ ਗਈ ਆ ਇਹ ਅਹੀਂ ਉੱਥੇ ਆਏ ਆ ਵੇਖਣ ਇਹਨਾਂ ਨੂੰ ਸਾਡੇ ਜੀ ਕੋਈ ਪਛਾਣ ਚ ਨਹੀਂ ਆ ਰਿਹਾ ਅਜੇ ਤੱਕ ਕੌਣ ਹੈ ਤੇ ਟੀਕੇ ਪਏ ਨੇ ਲਾਗੇ ਪਾਣੀ ਦੀ ਬੋਤਲ ਵੀ ਪਈ ਹੈ ਇੱਕ ਟੀਕਾ ਉਹਨੇ ਲਾ ਲਿਆ ਵਾ ਇੱਕ ਟੀਕਾ ਉੱਤੇ ਭਰਿਆ ਪਿਆ ਜੇ ਇਹੋ ਕੁਝ ਦੇਖਿਆ ਬਾਕੀ ਪੁਲਿਸ ਨੂੰ ਪ੍ਰਧਾਨ ਸਾਹਿਬ ਨੇ ਫੋਨ ਕੀਤਾ ਹੈ ਨਹੀਂ ਅਜੇ ਤੱਕ ਪਹੁੰਚੀ ਨਹੀਂ ਪੁਲਿਸ ਪਹੁੰਚਣੀ ਆ ਰਹੀ ਆ ਗਈ ਹੈ